ਕਬੂਤਰੀ ਟੱਪੂ ਕਬੂਤਰੀ, ਏ ਉਹ ਟੱਪ ਗਈ ਓਏ। ਓਏ ਹੋਏ, ਉਹ ਨਿਕਲ ਗਈ। ਤਾਂ ਮਿੱਤਰੋ ਚੱਲ ਪਿਆ ਕੰਮ ਆਪਣੇ ਦਰਵਾਜ਼ੇ ਦੇ ਫਰਸ਼ ਦਾ। ਆਹ ਮਸ਼ੀਨ ਲਿਆ ਰੱਖੀ ਆ ਬਈ ਆਟੋਮੈਟਿਕ, ਦਰਵਾਜ਼ੇ 'ਚ ਮਿੱਟੀ ਕੁੱਟ ਕੇ ਇਸ ਤੋਂ ਬਾਅਦ ਲਾਵਾਂਗੇ ਫਰਸ਼। ਤੇ ਬਈ ਮਸ਼ੀਨ ਦੇਖੋ ਕਿੰਨੀ ਵਧੀਆ ਹੈਗੀ, ਬਹੁਤ ਵਧੀਆ ਕਟਾਈ ਕਰੀ ਜਾਂਦੀ ਆ। ਬਾਕੀ ਬਈ ਇਹਦਾ ਪ੍ਰੈਸ਼ਰ ਹਾਈ ਲੋ ਹੋ ਜਾਂਦਾ। ਆਜੋ ਮਿੱਤਰੋ, ਹੁਣ ਆਪਾਂ ਲਾਉਨੇ ਆ ਬੱਚਿਆਂ ਦੇ ਰੰਗ। ਬੱਚਿਆਂ ਦੇ ਰੰਗ ਬਈ ਆਪਾਂ ਇੱਥੇ ਨਹੀਂ ਲਾਉਂਦੇ, ਬੱਚਿਆਂ ਨੂੰ ਲੈ ਕੇ ਚੱਲਦੇ ਆ ਗੋਪੀ ਕੇ ਪਿੰਡ, ਉੱਥੇ ਰੰਗ ਲਾਵਾਂਗੇ, ਕਿਉਂਕਿ ਦਰਵਾਜ਼ੇ ਦੇ ਅੰਦਰ ਕੰਮ ਚੱਲੀ ਜਾਂਦਾ ਬਈ, ਮਸ਼ੀਨ ਚੱਲੀ ਜਾਂਦੀ ਆ, ਤੇ ਤਾਂ ਕਰਕੇ ਕੁਝ ਸੁਣਦਾ ਨਹੀਂ ਹੈਗਾ ਹਨਾ ਵੀਰੇ। ਆਹ ਕੱਢ ਲਿਆਂਦੀਆਂ ਬਈ ਪਹਿਲਾਂ ਤਾਂ ਦੋ ਕਬੂਤਰੀਆਂ, ਇੱਕ ਕਮਾਂਡਲੀ ਆ, ਇੱਕ ਪੱਠੀ ਆ। ਇੱਧਰ ਆ ਗਏ ਬਈ ਤਿੰਨ ਹੋਰ। ਚਲੋ ਬਈ ਅੰਦਰ ਚਲੋ ਚਲੋ ਚਲੋ, ਸ਼ਾਬਾਸ਼। ਆ ਸੀ ਬਈ ਆਪਣਾ ਲਾਸਟ ਬੱਚਾ, ਵੱਡਾ ਬੱਚਾ ਲਾਸਟ, ਤੇ ਸਾਰੇ ਪਾ ਲਏ ਬਈ ਜਾਲ 'ਚ ਦੇਖੋ। ਤੇ ਆਜੋ ਫਿਰ ਲੈ ਕੇ ਚੱਲੀਏ ਇਹਨਾਂ ਨੂੰ ਤੇ ਲਾਈਏ ਇਹਨਾਂ ਦੇ ਰੰਗ। ਲਓ ਬਈ ਮਿੱਤਰੋ, ਆਪਾਂ ਪਹੁੰਚ ਗਏ ਬਈ। ਤੇ ਇੱਧਰ ਬਈ ਆਪਾਂ ਆਪਣੇ ਜਾਲ ਚੋਂ ਬੱਚੇ ਕੱਢ ਕੇ ਇੱਧਰ ਪਾ ਲਏ, ਤੇ ਇੱਧਰ ਸਾਰਾ ਕੁਝ ਲਿਆ ਰੱਖਿਆ ਨਾ ਸਮਾਨ, ਰੰਗ ਲਾਵਾਂਗੇ ਹੁਣ। ਤੇ ਆਹ ਜਾਲ 'ਚ ਕਰ ਲਏ ਇੱਕ ਵਾਰੀ। ਓਏ ਹੋਏ, ਉਹ ਨਿਕਲ ਗਈ, ਉਹ ਕਬੂਤਰੀ ਨਿਕਲ ਗਈ ਬਈ। ਓਏ ਹੋਏ, ਕਮਾਂਡਲੀ ਹੈ ਤਾਂ। ਓ ਹੋ ਹੋ। ਤਾਂ ਮਿੱਤਰੋ ਇੱਥੋਂ ਬਈ ਹਨਾ ਆ ਜਾਲ ਬੰਦ ਕਰਨ ਲੱਗਿਆ ਜੱਫੀ, ਕਮਾਂਡਲੀ ਨਿਕਲ ਗਈ ਬਈ ਹਨਾ। ਇਹ ਆ ਰਲ ਗਈ ਕਬੂਤਰਾਂ ਨਾਲ, ਇਹਦੇ ਨਾਲ। ਉਹ ਫਿਰਦੀ ਆ ਸਾਰਿਆਂ ਨਾਲ ਉੱਤੇ ਆ ਬਈ, ਆ ਫਿਰਦੀ ਜਿਹਦੇ ਰੰਗ ਨਹੀਂ ਲੱਗਿਆ ਹੋਇਆ, ਆਹ ਆ ਗਈ। ਤੇ ਹੁਣ ਦੇਖਾਂਗੇ ਕਬੂਤਰੀ ਇੱਥੇ ਉਤਰਦੀ ਹੈ ਕਿ ਨਹੀਂ ਉਤਰਦੀ। ਆਉਣ ਸਾਰ ਕੰਮ ਹੋ ਗਿਆ, ਹੋਰ ਜਾਲ ਚੋਂ ਨਿਕਲ ਗਈ ਬਈ ਯਾਰ। ਬਾਕੀ ਆ ਇਹਨਾਂ ਵਾਲੇ ਤਾਂ ਆ ਫਿਰਦੇ ਨੇ ਸਾਰੇ, ਆਪਣੇ ਵਾਲੀ ਉਹ ਫਿਰਦੀ ਅੱਡ।
ਉੱਡਦੀ ਕਿੰਨੇ ਕੁ ਚੱਕਰ ਚ ਹੈਗੀ ਛੋਟੀ ਉੱਡਦੀ।
ਇਹ ਤਾਂ ਕੱਢੀ ਅੱਜ ਹੈਗੀ, ਬਹੁਤ ਟਾਈਮ ਦੀ ਬੰਦ ਹੈ ਤਾਂ, ਹੋਰ ਵੱਡੀ ਹੈ ਤਾਂ। ਪਰ ਹੋ ਗਿਆ ਕੰਮ ਉਹੀ। ਕਿੱਧਰ ਗਈ ਉਹ? ਜਾਂਦੀ ਉਹ ਕੋਠੀ ਤੋਂ ਪਰਾਂ ਜਾਂਦੀ ਆ। ਆ ਗਏ ਬਾਕੀ ਤਾਂ ਹੋ ਗਿਆ ਕੰਮ। ਉਹ ਨਿਕਲ ਗਈ ਕਬੂਤਰੀ ਇੱਕ, ਕਮਾਂਡਲੀ ਨਿਕਲ ਗਈ।
ਚੀਨਾ ਮਾਨਸਾ ਮੈਨੂੰ ਪਤਾ ਇਹ।
ਉਹ ਜਾਂਦੀ।
ਕੋਈ ਨਾ ਕਿਤੇ ਨਹੀਂ
ਜਾਂਦੀ ਤਾਂ ਨਹੀਂ ਹੈਗੀ ਪਿੰਡ 'ਚ।
ਉਹ ਨਹੀਂ ਜਾਂਦੀ ਕਿਤੇ।
ਕਿਤੇ ਨਹੀਂ ਜਾਂਦੀ।
ਚਾਂਸ ਤਾਂ ਹੈ ਨਹੀਂ ਵੀ ਜਾਊਗੀ ਕਿਸੇ ਪਾਸੇ। ਬਾਕੀ ਜੇ ਗਈ ਹਨਾ ਫਿਰ ਬਈ ਆਪਾਂ ਕਰਨੀ ਵੀ ਕੀ ਆ ਹਨਾ। ਜੇ ਇੱਥੇ ਉਤਰੇ ਹੀ ਫਿਰ ਤਾਂ ਪਤਾ ਲੱਗ ਹੀ ਜਾਊ ਆਪਾਂ ਨੂੰ ਕੀ ਚੀਜ਼ ਹੈ ਹਨਾ। ਆ ਜਾਓ ਬਈ, ਹੁਣ ਆਪਾਂ ਕਬੂਤਰਾਂ ਦੇ ਰੰਗ ਲਾਉਨੇ ਆ। ਤੇ ਰੰਗ ਇੱਕ ਨਵਾਂ ਤਰੀਕਾ ਲੈ ਕੇ ਆਏ ਆ ਬਈ ਰੰਗ ਲਾਉਣ ਦਾ। ਤਾਂ ਬਈ ਪਹਿਲਾਂ ਤਾਂ ਹਨਾ ਤੁਹਾਨੂੰ ਦਿਖਾ ਦਿੰਨੇ ਆ, ਆਹ ਰੰਗ ਲਿਆਂਦੇ ਨੇ ਬਈ ਆਪਾਂ, ਆਹ ਰੰਗ ਲਿਆਂਦੇ ਨੇ ਆਪਾਂ ਬੁਢਲਾਡੇ ਤੋਂ। ਹੁਣ ਦੇਖੋ ਬਈ ਇੱਧਰ ਆਹ ਲਿਆਂਦਾ ਬਈ ਨਵਾਂ ਪ੍ਰੋਜੈਕਟ, ਨਵਾਂ ਜੁਗਾੜ ਲਿਆਂਦਾ ਹੈਗਾ ਰੰਗ ਲਾਉਣ ਦਾ। ਪਹਿਲਾਂ ਆਪਾਂ ਹਮੇਸ਼ਾ ਲਾਏ ਨੇ ਥਿਨਰਾਂ ਨਾਲ ਹਨਾ ਰੰਗ, ਥਿਨਰ ਪਾਉਂਦੇ ਹੁੰਦੇ ਸੀ ਰੰਗ ਦੇ ਵਿੱਚ। ਤੇ ਆਹ ਚੀਜ਼ ਆਪਾਂ ਪਹਿਲੀ ਵਾਰੀ ਕਰਨ ਲੱਗੇ ਆਂਗੇ। ਇਹ ਚੀਜ਼ ਹੈਗੀ ਹੈ ਵੀਰੇ, ਜਦੋਂ ਡਾਕਟਰ ਆਪਣੇ ਟੀਕਾ ਲਾਉਂਦਾ ਤਾਂ ਉਹ ਠੰਡਾ ਜਿਹਾ ਜਿਹੜਾ ਫੰਬਾ ਹੁੰਦਾ ਸਪਰੇਟ ਦਾ, ਉਹ ਚੀਜ਼ ਆ ਬਈ ਇਹ ਸਪਰੇਟ ਆ। ਤਾਂ ਸਪਰੇਟ ਦੇ ਵਿੱਚ ਪਾ ਕੇ ਰੰਗ ਬਣਾਵਾਂਗੇ। ਇਹਦੇ ਦੋ ਫਾਇਦੇ ਆ, ਜੇ ਕਬੂਤਰ ਦੇ ਵੱਧ ਵੀ ਲੱਗ ਜੇ ਥਿਨਰ ਵਾਂਗੂ ਨੁਕਸਾਨ ਨਹੀਂ ਕਰਦਾ ਹਨਾ।
ਤਾਂ ਪਹਿਲਾਂ ਥਿਨਰ ਜੇ ਕਬੂਤਰ ਦੇ ਵੱਧ ਲੱਗ ਜੇ ਬਈ ਨੁਕਸਾਨ ਕਰ ਦਿੰਦਾ ਤੇ ਉਹਦੇ ਨੱਕ ਨੂੰ ਵੀ ਚੜ ਜਾਂਦਾ, ਨਸ਼ਾ ਚੜ ਜਾਂਦਾ ਹੈਗਾ। ਤਾਂ ਵੀਰੇ ਇਹਦਾ ਕੋਈ ਨੁਕਸਾਨ ਨਹੀਂ ਹੈਗਾ, ਵਧੀਆ ਹਨਾ, ਚਾਰ ਭਰਾ ਯੂਜ਼ ਕਰਕੇ ਦੇਖਿਓ, ਵਧੀਆ ਚੀਜ਼ ਹੈਗੀ। ਤਾਂ ਰੰਗ ਦੇ ਵਿੱਚ ਪਾਵਾਂਗੇ ਆਪਾਂ ਸਪਰਿਟ ਤੇ ਦੇਖਿਓ ਬਈ ਰੰਗ ਕਿੰਨੇ ਚੜਦੇ ਨੇ। ਚਲੋ ਆਜੋ ਬਈ ਫਿਰ ਕਰੀਏ ਰੰਗ ਤਿਆਰ। ਤੇ ਪਹਿਲਾਂ ਤਾਂ ਆਪਾਂ ਇੱਕ ਇੱਕ ਢੱਕਣਾ ਰੰਗਾਂ ਦਾ ਪਾ ਲੈਂਦੇ ਆ ਤਿੰਨੇ ਡੱਬਿਆਂ ਦੇ ਵਿੱਚ ਹਨਾ। ਉਸ ਤੋਂ ਬਾਅਦ ਪਾਵਾਂਗੇ ਸਪਰਿਟ ਦੇ ਤਿੰਨ ਤਿੰਨ ਚਾਰ ਚਾਰ ਢੱਕਣ, ਤੇ ਜੇ ਘੱਟ ਦਾ ਵਾਧਾ ਹੋਇਆ ਉਹ ਆਪਾਂ ਮੌਕੇ ਤੇ ਕਰ ਲਾਂਗੇ। ਲੈ ਇੱਕ ਇਹ ਚ ਪਾ ਦੇ, ਹਰਾ ਇਹ ਚ ਪਾ ਦੇ, ਵਿਚਾਲੜੇ ਜਿਹੇ ਚ। ਆਹ ਸੀ ਬਈ ਲਾਲ, ਇੱਕ ਇੱਕ ਢੱਕਣ ਪਾ ਲੈਂਦੇ ਆਗੇ। ਤੇ ਇਧਰ ਆ ਬਈ ਹਰਾ, ਦੇਖਣ ਨੂੰ ਤਾਂ ਤੋਤੇ ਰੰਗ ਹੈਗਾ। ਲਾਲ ਪੈ ਗਿਆ ਬਈ ਤੇ ਆ ਹਰਾ ਵੀ ਪੈ ਗਿਆ ਤੇ ਆ ਰਹਿ ਗਿਆ ਇੱਕ ਕਾਲਾ।
ਕੀ ਕਹਿੰਦੇ ਗੋਪੀ ਚਾਚਾ? ਉਹ ਕਬੂਤਰੀ ਥੱਲੇ ਬਦਾਮ ਦੇਖ ਕੇ ਖਿੱਚ ਚੱਕ ਗਈ ਕੇ।
ਲੋ ਬਈ ਹੁਣ ਕਰਦੇ ਆ ਬਲੈਕ ਕਲਰ ਤਿਆਰ। ਤੇ ਬਲੈਕ ਜੇ ਇਹ ਕਾਮਯਾਬ ਹੋ ਗਿਆ ਤਾਂ ਨਜ਼ਾਰਾ ਆਜੂ, ਫੇਰ ਤਾਂ ਆਪਾਂ ਨੂੰ ਪੱਥਰ ਡਾਈ ਦੀ ਲੋੜ ਨਹੀਂ, ਪੱਥਰ ਡਾਈ ਬਿਨਾ ਸਰਜੂ ਜੇ ਆਹ ਰੰਗ ਕਾਮਯਾਬ ਹੋ ਗਿਆ ਤਾਂ। ਹੁਣ ਵਾਰੀ ਹੈ ਸਪਰੇਟ ਪਾਉਣ ਦੀ, ਤੇ ਆਜੋ ਫਿਰ ਦੇਖੋ ਕਿਵੇਂ ਤਿਆਰ ਹੁੰਦੇ ਨੇ ਰੰਗ ਸਪਰੇਟ ਨਾਲ। ਤੇ ਇੱਧਰ ਫੰਗ ਵੀ ਆ ਗਏ ਚੈੱਕ ਕਰਨ ਲਈ, ਦੇਖੋ ਬਈ।
ਇਹ ਬੜਾ ਨਾ ਨੱਚਦਾ।
ਲੋ ਬਈ ਮਿੱਤਰੋ, ਇਹਨੂੰ ਆਪਾਂ ਥੋੜਾ ਜਿਹਾ ਲਾਈਟ ਰੱਖਣਾ, ਇਹ ਚ ਥੋੜਾ ਜਿਹਾ ਹੋਰ ਨਾ ਪਾ ਲਈਏ, ਬਸ ਫਿਰ ਉੱਡ ਵੀ ਜਾਊ ਬਾਲਾ ਹਨਾ। ਤਾਂ ਇੱਕ ਹੋ ਗਿਆ ਗ੍ਰੀਨ, ਹੁਣ ਕਾਲਾ, ਆਹੀ ਪਾ ਦੇ ਕਾਲੇ ਚ ਸਪਰਿਟ। ਤੇ ਆਹ ਦੇਖੋ ਬਈ ਹੁਣ ਆਪਾਂ ਪਹਿਲਾਂ ਕਰਦੇ ਆ ਹਰਾ ਟੈਸਟ। ਤੇ ਦੇਖੋ ਬਈ ਇੱਧਰ ਹਰਾ ਰੰਗ ਹਲੇ ਤਾਂ ਗਿੱਲਾ ਹੈਗਾ, ਸੁੱਕ ਲੈਣ ਦਿਓ। ਤੇ ਇਹਨੂੰ ਆਪਾਂ ਰੱਖ ਦਿੰਦੇ ਹਾਂ ਸਾਈਡ ਤੇ ਆ ਹਰੇ ਨੂੰ। ਤੇ ਹੁਣ ਕਰਦੇ ਹਾਂ ਆਪਾਂ ਬਲੈਕ ਚੈੱਕ। ਆ ਹੋ ਗਿਆ। ਲੋ ਬਈ ਇੱਧਰ ਗੋਪੀ ਨੇ ਬਲੈਕ ਵੀ ਕਰਤਾ ਹਨਾ ਡਿਪ, ਤੇ ਬਲੈਕ ਵੀ ਚੈੱਕ ਕਰ ਲਿਆ। ਬਾਕੀ ਇਹਨਾਂ ਨੂੰ ਸੁੱਕਣ ਦਿਓ। ਤੇ ਹੁਣ ਵਾਰੀ ਹੈ ਵੀਰੇ ਲਾਲ ਦੀ, ਲਾਲ ਸੁਰਖ ਦੇਖੋ ਵੀਰੇ, ਬਲੱਡੀ ਰੈੱਡ। ਚਲੋ ਮਿੱਤਰੋ ਆਜੋ ਫਿਰ ਬਈ ਇਹਨਾਂ ਨੂੰ ਰੱਖੀਏ ਸਾਈਡ ਤੇ, ਤੇ ਬੱਚਿਆਂ ਦੇ ਲਾਈਏ ਰੰਗ। ਤਾਂ ਮਿੱਤਰੋ ਬਈ ਕਮਾਂਡਲੀ ਤਾਂ ਗਈ ਟੱਪ ਬਈ, ਇੱਧਰ ਨੂੰ ਗਈ ਸੀ ਕੋਠੀ ਦੇ ਪਰਲੇ ਪਾਸੇ ਨੂੰ, ਤੇ ਬਈ ਬਹੁਤ ਟਾਈਮ ਹੋ ਗਿਆ ਮੁੜ ਕੇ ਨਹੀਂ ਆਈ ਹੈਗੀ। ਆ ਗਿਆ ਮਿੱਤਰੋ ਆਪਣਾ ਪਹਿਲਾ ਬੱਚਾ, ਇਹਦੇ ਮਾਰਾਂਗੇ ਬਈ ਆਪਾਂ ਡੰਡੇ ਮੋਟੇ ਹਨਾ ਦੋਨੇ ਪਾਸੇ, ਇੱਕ ਪਾਸੇ ਲਾਲ ਤੇ ਇੱਕ ਪਾਸੇ ਮਾਰਾਂਗੇ ਹਰਾ ਜਾਂ ਫਿਰ ਕਾਲਾ।
ਡਰੈਲ ਚੱਕ ਲੈਂਦੇ।
ਇਹ ਹੈਗਾ ਬਈ ਆਪਣੀ ਰੱਤੀ ਦਾ ਬੱਚਾ, ਰੱਤੀ ਦਾ ਹੀ ਆ ਹਨਾ।
ਡਰੈਲ ਚੱਕ ਨਹੀਂ ਕੱਛ।
ਡਰੈਲਿੰਗ ਚੱਕ ਕੇ ਦੇਖੋ ਵੀ ਜਦੋਂ ਉਰੇ ਆਪਾਂ ਰੰਗ ਲਾਉਣੇ ਨਾ, ਜਿਹੜਾ ਥਿਨਰ ਹੁੰਦਾ ਉਹ ਕਬੂਤਰ ਦੇ ਮਾਸ ਤੇ ਹਨਾ ਰਿਐਕਸ਼ਨ ਕਰ ਜਾਂਦਾ ਕਈ ਵਾਰੀ।
ਬਸ ਬਸ। ਇਹਨੂੰ ਤਾਂ ਤੋਂ ਚੌੜੇ ਕਰ, ਤਾਂ ਤੋਂ ਮਾੜਾ ਚੌੜੇ ਕਰ।
ਆਹ ਸਪਰੇਟਰ ਰਿਐਕਸ਼ਨ ਨਹੀਂ ਕਰਦਾ, ਇਹਦਾ ਆਹ ਫਾਇਦਾ ਬਈ।
ਤਾਂ ਤੋਂ ਚੌੜੀ ਕਰ, ਤਾਂ ਤੋਂ ਚੌੜੀ। ਉਹ ਡੁੱਲਿਆ ਇਹ ਤੂੰ ਪੱਲੇ ਬਸ ਰਹਿਣ ਦੇ, ਲੱਗ ਗਿਆ ਪਤਾ ਬਸ।
ਮੋਟੇ ਡੰਡੇ ਮਾਰਤੇ ਬਈ, ਇੱਕ ਪੱਲੇ ਤੇ ਲਾਲ ਫੱਟੀ ਵੱਜ ਗਈ, ਦੂਜੇ ਤੇ ਮਾਰਦੇ ਆਂ ਬਈ ਕਾਲੀ। ਤੇ ਪਿੰਜਰਾ ਆਪਾਂ ਇੱਧਰ ਚੱਕ ਲਿਆਂਦਾ ਧੁੱਪ 'ਚ, ਉਧਰ ਪਹਿਲਾਂ ਛਾਂ 'ਚ ਬੈਠੇ ਸੀ, ਹੁਣ ਇੱਧਰ ਆ ਗਏ। ਦੇਖੋ ਬਈ ਫਿਰ ਆਹ ਰੰਗ ਦੇਖੋ ਕਾਲਾ ਕਿਵੇਂ ਚੜਦਾ ਗਾ, ਕਿਆ ਬਾਤ ਹੈ।
ਆਹ ਕਾਲਾ ਤਾਂ ਆ ਗਿਆ ਬਾਬੀ। ਬਸ।
ਪੂਰੇ ਮੋਟੇ ਮੋਟੇ ਡੰਡੇ ਮਾਰੇ ਨੇ, ਸਹੀ ਹੈ ਹੁਣ ਤਾਂ। ਲੋ ਬਈ ਜਦੋਂ ਉੱਡੂ ਦੇਖਿਓ ਬਈ ਕਿੰਨਾ ਸੋਹਣਾ ਲੱਗੂ ਲਾਲ ਤੇ ਕਾਲੇ ਡੰਡੇ ਵਾਲਾ।
ਡਰੈਲ ਪਾ, ਡਰੈਲ ਲਾ।
ਆ ਚੱਲ ਪਿਆ ਬਈ 911 ਦਾ ਰੰਗ ਦੇਖੋ, ਇਹਦੀਆਂ ਕਰਾਂਗੇ ਹਰੀਆਂ ਬਗਲਾਂ ਤੇ ਟੂਸੇ ਲਾਲ।
ਬਾਗੀਆਂ ਨੂੰ ਜਾਂਦੀ ਫੇਰ ਵਗ ਜਾਂਦੀ।
ਸਹੀ ਆ ਹਨਾ?
ਦੂਰ ਵਾਲਾ ਪੈ ਜਾਂਦਾ ਹੈਗਾ।
ਬਾਹਰ ਟੂਸਾ ਲਾਲ ਕਰ ਦਿੰਨੇ ਆ। ਬਾਗਲ ਬਾਗਲ ਬਈ ਸੁਕਾਤੀ ਇਹਦੀ।
ਇੰਨੇ ਨੇ ਕੀ ਕਰੀ ਬਸ।
ਮੈਂ ਕਿਹਾ ਇੱਕ ਸਾਈਡ ਬਗਲ, ਦੂਜੀ ਸਾਈਡ ਲਾਲ ਟੂਸਾ ਕਰ। ਉਹ ਫਿਰ ਬਗਲ 'ਚ ਵੀ ਰੰਗ ਹੈ, ਉਹ ਰੋਲਾ ਪਊਗਾ ਬਾਅਦ ਚੋਂ। ਉਹ ਕਹਿੰਦੇ ਛੱਡਣਾ ਇਹਨਾਂ ਨੇ ਬਾਅਦ 'ਚ। ਦੂਜਾ ਪਾਸਾ ਕਰ, ਦੂਜਾ ਪਾਸਾ ਕਰ ਬਾਈ, ਦੂਜਾ ਪਾਸਾ।
ਟੂਸੇ ਤੇ ਲਾਏਂਗੇ।
ਟੂਸੇ ਬਹੁਤ ਸੋਹਣੇ ਲੱਗਣਗੇ।
ਬਹੁਤ ਸੋਹਣਾ ਲੱਗੂ।
ਮਾੜੇ ਮਾੜੇ ਕਰੀ ਬਸ।
ਲੋ ਬਈ ਦੇਖੋ, ਆ ਚੱਲ ਪਿਆ ਲਾਲ ਰੰਗ।
ਬਸ ਇੰਨੇ ਨੇ ਕਰਦੇ।
ਤਿਰੰਗਾ ਬਣ ਗਿਆ ਤਾਂ ਸਹੀ। ਘਰ ਵਾਲੀ ਬਾਜੀ ਚ
ਥੋੜਾ ਹੋਰ ਨਾ ਕਰ ਦਈਏ।
ਬਸ ਲੋਟ ਆ ਫਿਰ।
ਉਰੇ ਵੀ ਕਰਦੇ, ਉਰੇ ਸਹੀ ਲੱਗੂਗਾ।
ਬਸ ਬਸ, ਓਏ ਮੁੜਕਾ ਉਹ
ਮਾੜਾ ਡਾਰਕ ਕਰ ਦੇ।
ਮਾੜਾ ਮਾਰ ਯਾਰ।
ਮਾੜਾ ਡਾਰਕ ਇੱਧਰ ਇੱਧਰ ਨਵੀਂ ਜਗ੍ਹਾ ਤੇ ਧਰ ਲੈ, ਕਾਲਾ ਜਿਹਾ ਨਾ ਹੋ ਜੇ ਇੱਥੇ।
ਮਾੜੀ ਹੋਰ ਅੱਗੇ ਮਾਰ, ਬਾਲਾ ਹੋ ਜਾਣਾ ਕਰ।
ਲੋ ਬਈ ਦੇਖੋ ਫਿਰ, ਇੱਧਰ ਧੁੱਪ 'ਚ ਚਮਕੂ ਬਈ। ਹੁਣ ਦੇਖੋ ਕੀ ਬਾਤ ਹੈ, ਤਿਰੰਗਾ ਹੀ ਲੱਗਦਾ। ਸਹੀ ਗੱਲ ਆ ਹਨਾ?
ਨਾ ਸੇਮ ਕਰਦਾ।
ਸੇਮ ਹੀ ਕਰਾਂਗੇ ਬਈ।
ਚੜਦਾ ਚੜਦਾ ਤੈਨੂੰ ਬੜਾ ਸੋਹਣਾ ਚੜਦਾ।
ਚੜਦਾ ਤਾਂ ਬੜਾ ਘੰਟਾ ਆ। ਚੱਲ ਪਈ ਬਈ ਬਾਰੀ ਟੂਸੇ ਦੀ, ਹਰਾ ਸੁੱਕ ਗਿਆ। 911 ਦੇ ਹੋ ਗਿਆ ਬਈ ਰੰਗ, ਇਹਨੂੰ ਛੱਡਤਾ ਅੰਦਰ। ਹੁਣ ਵਾਰੀ ਹੈ ਤੀਜੇ ਦੀ। 855 ਦੀ ਬਈ ਪੂਛ ਕਰਤੀ ਕਾਲੀ ਸਾਰੀ, ਡਰਾਇਰ ਮਾਰ ਕੇ ਸੁਕਾਤੀ। ਹੁਣ ਕਰਾਂਗੇ ਇਹਦੇ ਅੱਧੇ ਤੋਂ ਜ਼ਿਆਦੇ ਦੋਨੇ ਟੂਸੇ ਲਾਲ ਆਪਾਂ।
ਟੂਸੇ ਕਰਦੇ ਖਿੱਚ ਮੈਂ ਇੰਨੇ ਨੇ।
ਹਾਂ।
ਨਾ ਬਾਬਾ ਕਰਦੇ ਉੱਤੋਂ ਵਧੀਆ ਨਹੀਂ।
ਉੱਤੋਂ ਬਹੁਤ ਜਦੋਂ ਬਈ ਉੱਡਦਾਗਾ ਉਦੋਂ ਬਾਹਲਾ ਜ਼ਿਆਦਾ ਸੋਹਣਾ ਲੱਗੂਗਾ। ਫੈਲੂ ਰੰਗ, ਫੈਲੂ ਫੈਲੂ ਫੈਲੂ।
ਚੱਕ ਤਾਂ ਬਈ ਤੇਰੇ ਨੂੰ ਕੰਮ ਹਟ ਜਾ।
ਡਰਾਇਰ ਵਾਲਾ ਬੰਦਾ ਕਾਲਾ ਵੀ ਥੋੜਾ ਜਿਹਾ।
ਬਸ।
ਦੇਖੋ ਬਈ, ਹਾਂ ਬਸ ਇੰਨਾ ਇੰਨਾ ਬਹੁਤ ਸੋਹਣਾ ਲੱਗੂਗਾ।
ਉਹ ਕਈ ਵਾਰ ਉੱਤਾ ਉੱਚੀ ਖੜਾ ਨਾ ਕਬੂਤਰ, ਇਹਨਾਂ ਦੇ ਸ਼ਹਿਰ ਦਾ ਕੰਮ ਹੈ, ਦੇਖ ਜਾਂਦਾ। ਕਈ ਵਾਰ ਆਪਾਂ ਭੁਲੇਖੇ ਫਿਰਦੇ ਰਹਿਣੇ ਵੀ ਐ ਨਾ ਵਾਗਾ ਮੈਂ ਨਾ।
ਦੂਰੋਂ ਹੀ।
ਇਹ ਵੀ ਚੱਲਣ ਨੂੰ ਹਟ ਗਈ ਬਸ।
ਹੱਥ ਗੱਲ ਦੂਰੋਂ ਮਾਰਿਆ।
ਲਾਲ ਫਾਤੇ ਕਰਾਂਗੇ ਬਈ ਇਹਦੇ ਤੇ ਪੂਛ ਕਰਾਂਗੇ ਇਹਦੀ ਕਾਲੀ।
ਐਂ ਕਰ ਲੈ। ਬਾਗਲਾਂ ਕਰਨੀ ਸੀ। ਹੱਥ ਦੇ ਸਾਥ ਕਰੀ ਭਾਈ, ਮੋਟੇ ਨਾ ਕਰੀ। ਹਾਂ ਬਸ ਇੰਨੇ ਕੁ ਚੌੜੇ ਰੱਖੀ।
ਹਾਂ ਬਾਈ, ਇੰਨੇ ਕੁ ਚੌੜੇ ਬਹੁਤ ਆ।
ਮੋਟੇ ਦਾ ਕਰ ਨਹੀਂ ਸਾਡੀ ਐ ਕਰਕੇ ਵੀ ਭੁਚਾਲ ਆ ਜੇ, ਭੂਕੰਪ ਆ ਗਿਆ, ਧਰਤੀ ਪਾਟ ਜੀ।
ਫਿਰ ਛਡਾਉਂਗਾ ਬਾਜੀ।
ਬਾਜੀ ਨਹੀਂ ਕੈਂਸਲ ਕਰ।
ਬਸ ਠੀਕ ਹੈ।
ਸਹੀ ਹੈ, ਜਮਾ ਪਰਫੈਕਟ ਆ। ਦੇਖੋ ਬਈ ਇਹਦੇ ਪਾਤਾ ਲਾਲ ਫਾਤਾ ਇੱਧਰ।
ਬਸ।
ਟੌਰੀ ਕਰਤੀ ਬਈ ਇਹਦੀ ਕਾਲੀ। ਇਹ ਪੂਰੇ ਤਿੰਨ ਢੱਕਣ ਪਾਏ ਨੇ ਹੁਣ ਰੰਗ ਦੇ। ਦੇਖ ਬਈ ਕਿੰਨਾ ਡਾਰਕ ਹੋ ਗਿਆ।
ਉਹ ਮੈਂ ਕਹਿੰਦਾ ਇਹ ਲਾ ਲਿਆ ਕਰੋ ਪੱਥਰ ਡਾਈ ਨਾਲ ਹੋਏ। ਕੋਈ ਨਹੀਂ।
ਮੈਂ ਕਹਣਾ ਹੋਰ ਜ਼ਿਆਦਾ ਕਰਦੇ ਯਾਰ।
ਉਹ ਬਹੁਤ ਹੈ, ਟੋਰੀ ਸਹੀ ਲੱਗਦੀ ਹੈ।
ਹੋਰ ਮਾਰ ਪੀਪੇ ਭੜਕਾ ਕੇ।
ਸੋਹਣੀ ਲੱਗਦੀ ਹੈ ਟੋਰੀ, ਬਹੁਤ ਸੋਹਣੀ ਲੱਗਦੀ ਹੈ।
ਉਹਦੀ ਆਪਾਂ ਇੱਕ ਦੀ ਕਰਤੀ ਨਾ, ਗੂੜਾ ਕਰ ਦੇਣਾ।
ਲਓ ਬਈ ਇਹਦੀ ਟੌਰੀ ਰੱਖਾਂਗੇ ਹਨਾ ਕਾਲੀ ਤੇ ਦੋਨੇ ਫਾਤੇ ਲਾਲ।
ਐ ਖੜੇ ਆ ਕੇ ਰੱਖਣੀ ਤੂੰ ਬਸ।
ਇਹਦੇ ਵੀ ਹੋ ਗਿਆ ਬਈ, ਤਾਂ ਟੋਟਲ 4 ਕਬੂਤਰਾਂ ਦੇ ਰੰਗ ਹੋ ਗਿਆ।
ਇਹ ਕਿਹੜਾ ਸਾਡਾ?
ਇਹਦੇ ਦੋਨੇ ਟੂਸੇ ਕਾਲੇ ਨੇ। ਇਹ ਪੱਠੀ ਹੈਗੀ, ਘਰੇ ਡਾਉਨੇ ਹੁੰਦੇ ਆ, ਇਹਨੂੰ ਤਾਂ ਵੈਸੇ ਡਾਉਨੇ ਹੁੰਦੇ ਆ। ਹਾਂ।
ਇਹ ਕਾਲੇ ਟੁੱਚੀ ਕਰਨੇ
ਇਹ ਨਹੀਂ ਮਿਊਟਦੀ ਆ, ਬਹੁਤ ਘੱਟ ਉੱਚੀ ਚੜਦੀ ਹੈਗੀ। ਇਹ ਉਹੀ ਤਾਂ ਹੈਗੀ ਆ ਜਿਹਦੀ ਮਾਂ ਟੱਪੀ ਆ ਹੁਣ ਕਮਾਂਡ ਲਈ।
ਇਹ ਤਾਂ ਆਈ ਜਾਂਦੀ ਸਵੇਰੇ।
ਇਹ ਪੱਟੀ ਨਹੀਂ, ਇਹ ਤਾਂ ਅਸੀਂ ਉਹੀ ਰੱਖੀ ਹੋਈ ਆ, ਆਰਡਰ ਰੱਖੀ ਸੀ।
ਚੱਕ ਮੜੀ।
ਬੱਚੇ ਬੱਚੇ ਪੱਟੇ ਸੀ ਗੱਲੇ।
ਇੰਨੇ ਕੀ ਕਰਦੇ ਬਸ।
ਤੇ ਫਿਰ ਚੌਥੀ ਕੰਨੀ ਤਾਂ ਆਈ ਜਾਂਦੀ ਹੁੰਦੀ ਵੀ।
ਬਸ ਤਿੰਨ ਤਿੰਨ ਕਰਦੇ, ਚੌਥੀ ਤਾਂ ਹੁੰਦੀ ਨਹੀਂ ਹੈਗੀ।
ਇੰਨੇ ਕੀ ਵਧਾਈ ਵੀ ਨਾ। ਆਹ ਦੇਖੋ, ਕਾਲਾ ਤੇਲ ਲਾਤਾ।
ਬਸ ਬਈ।
ਬਾਕੀ ਵੀਰੇ ਇੱਧਰ ਦੇਖੋ, ਆ ਫਿਰਦੇ ਆ ਬਈ ਬੱਚੇ ਪੰਜ, ਤੇ ਟਾਈਮ ਹੋ ਗਿਆ 6:20 ਦਾ, ਹਜੇ ਤੱਕ ਉੱਡੀ ਜਾਂਦੇ ਨੇ ਪੰਜ ਬੱਚੇ ਹਜੇ ਵੀ। 6:20 ਹੋ ਗਏ, ਆ ਫਿਰਦੇ ਆ ਚਾਰ, ਆ ਫਿਰਦੇ ਇੱਕ, ਆ ਫਿਰਦਾ। ਇੱਧਰ ਦੁਬਾਰੇ ਰੀਨਿਊ ਕਰਨ ਲੱਗਿਆ ਇਹਦਾ ਦੂਜਾ ਟੂਸਾ।
ਚਿੱਟੀਆਂ ਵਾਲਾ, ਚਿੱਟੀਆਂ ਵਾਲਾ, ਸਾਈ ਵਾਲਾ ਕੱਲੇ ਫਿਰਦਾ ਝੁੱਟ ਮੈਦਾਨ 'ਚ, ਉਹ ਜਿਹਦੇ ਪੱਲੇ ਲਿਬੜੇ ਹੋਏ ਨੇ।
ਇਹਦੇ ਵੀ ਹੋ ਗਿਆ ਬਈ ਰੰਗ ਕਾਲੇ ਟੂਸੇ ਵਾਲੀ ਦੇ, ਕਾਲੇ ਟੂਸੇ ਦੁਬਾਰੇ ਕਰਤੇ ਇਹਦੇ। ਇਹਦੇ ਮਿੱਤਰੋ ਕਰਾਂਗੇ ਲਾਲ ਝਾਲਰ, ਇਧਰਲੀ ਲਾਲ ਝਾਲਰ ਤੇ ਉਧਰਲੀ ਹਰੀ ਝਾਲਰ।
ਪਤਲੀ ਰੱਖ ਚੱਲ।
ਦੇਖੋ ਵੀ ਫਿਰ ਝਾਲਰ ਤੇ ਰੰਗ ਹੁੰਦਾ।
ਦੇਖ ਲਓ ਕਿਤੇ ਬੜਾ।
ਸਹੀ ਹੈ ਹਨਾ?
ਬਸ ਆ ਮਾਰੋ ਟਰੈਕ।
ਓਕੇ ਦੀ ਰਿਪੋਰਟ ਆ ਬਈ। ਮਿੱਤਰੋ, ਜਿਹੜੇ ਪੰਜ ਬੱਚਿਆਂ ਦੇ ਰੰਗ ਲਾਇਆ ਬਈ, ਉਹਨਾਂ ਨੂੰ ਜਾਲ 'ਚ ਛੱਡਣ ਲੱਗਿਆ ਤਾਂ ਕਿ ਰੰਗ ਛੇਤੀ ਛੇਤੀ ਸੁੱਕ ਜੇ, ਬਾਕੀਆਂ ਦੇ ਲੱਗੀ ਜਾਂਦਾ ਹਲੇ। ਚਲੋ ਬਈ ਜਾਲ ਦੇ ਅੰਦਰ ਆਉਣ ਦੋ ਬਈ ਰੰਗ ਵਾਲੇ। ਮੁੱਦਾ ਕਰ ਦੋ ਜਾਲ ਜਾਂ ਫੜ ਫੜ ਕੇ ਛੱਡੀ ਚੱਲ। ਦੇਖੋ ਬਈ, ਦੇਖੋ ਬਈ, ਦੇਖੋ ਬਈ, ਦੇਖੋ ਬਈ। ਚੱਲ ਵੀ ਚਿੱਟੀਆਂ ਵਾਲਿਆ, ਉਧਰ ਚੱਲ। ਲੋ ਵੀ ਇੱਧਰ ਜਾਲ ਦੇ ਅੰਦਰ ਛੱਡ ਤੇ, ਵਧੀਆ ਸੁੱਕ ਜਾਣਗੇ ਹੁਣ। ਤੇ ਆਇਓ ਆਪਾਂ ਬਾਕੀਆਂ ਦੇ ਲਾ ਦਈਏ ਜਿਹੜੇ ਰਹਿ ਗਏ। ਇੱਧਰ ਚੱਕ ਤਾਂ ਹਰੀ ਝਾਲਰ ਤਾਂ ਕੰਮ, ਹਰੀ ਝਾਲਰ ਵੀ ਹੋਣ ਲੱਗੀ ਬਈ, ਹੋ ਹੀ ਗਈ ਲਗਭਗ।
ਕਰਨੀ
ਹੈ ਅਮਨ, ਇਹਦੇ ਝਾਲਰਾਂ ਦੇ ਨਾਲ ਪੁੱਛ ਕਰੀਏ। ਲਾਲ ਤੇ ਹਰਾ ਤਾਂ ਹੋਇਆ, ਕਾਲੀ ਕਰਨੀ ਹੈ, ਕਾਲੀ ਕਰ ਦੋ ਪੂਛ।
ਇਹ ਵੀ ਸੋਹਣਾ ਲੱਗੂ।
ਕੱਲੀਆਂ ਝਾਲਰਾਂ।
ਪੂਛਾਂ ਦੋ ਦੀਆਂ ਹੋ ਗਈਆਂ ਕਾਲੀਆਂ।
ਚਲੋ ਐਂ ਕਰਦੇ ਨੇ।
ਹੋਰ ਰੰਗ ਦੀ ਕਰ ਦਾਂਗੇ ਨਾ ਅਗਲੇ।
ਹਾਂ, ਲੋ ਵੀ ਆ ਵੀ ਛੱਡਤਾ ਅੰਦਰ। ਆ ਗਈ ਬਈ ਵਾਰੀ ਅਗਲੇ ਦੀ, ਇਹਦੇ ਕਰਾਂਗੇ ਕਾਲੇ ਟੂਫੇ।
ਮੈਂ ਕਹਿੰਦਾ ਇੱਥੇ ਆਇਆ ਜੀ ਉਹ ਧਰ ਦੇ। ਇਹ ਵੀ ਤੇਰੀ ਸੋਹਣ ਬਹੁਤ ਸੋਹਣੇ ਲੱਗਦੇ, ਮੈਂ ਦੇਖਿਆ ਵੀਡੀਓ ਸਾਰੀ।
ਬਸ ਪਰਾਂ ਕਰ ਇੱਧਰ ਕਿੱਧਰ।
ਪੂਰਾ ਕੰਨੀ ਇੱਧਰ ਕਰ ਦੇ ਬਈ, ਇੱਧਰ ਰਹਿਣ ਦੇ।
ਕਿੱਧਰ?
ਥੱਲੇ ਰੱਖ ਯਾਰ, ਸਕਾ ਥੱਲੇ ਰੱਖ।
ਬਹੁਤ ਸੋਹਣਾ ਲੱਗੂ ਆ ਵੀ ਯਾਰ, ਹਨਾ? ਬਾਕੀ ਇੱਧਰ ਦੇਖੋ ਬਈ, ਤਿੰਨ ਦੇ ਇੱਧਰ ਰੰਗ ਹੋ ਗਿਆ ਤੇ ਚਾਰ ਦੇ ਇੱਧਰ ਹੋ ਗਿਆ, ਤੇ ਕਬੂਤਰ ਰਹਿ ਗਏ ਆਪਣੇ ਦੋ ਤਿੰਨ।
ਮਾੜੀ ਚੰਗੀ ਬਣੀ।
ਦੇਖੋ ਬਈ, ਬਾਦਲ ਵਾਲੇ ਬੱਚੇ ਦੇ ਹਨਾ ਦੁਬਾਰੇ ਉੱਥੇ ਹੀ ਕਰਤਾ ਜਿੱਥੇ ਪਹਿਲਾਂ ਲੱਗਿਆ ਹੋਇਆ ਸੀਗਾ ਘੰਡ ਤੇ। ਇਹਦੀ ਚੁੰਝ ਜੀ ਫੜਦਾ।
ਤੂੰ ਘੰਟ ਬਹੁਤ ਸੋਹਣਾ ਲੱਗਦਾ ਬਸ ਇੰਨਾ ਕਬੂਤਰ।
ਕੱਲਾ ਕੰਡ।
ਸਹੀ ਹੈ, ਸਹੀ ਹੈ, ਜਮਾ ਜਮਾ ਘੰਡ ਸਹੀ ਲੱਗਦੀ ਸੀਗੀ।
ਲਾਲ ਪੁੱਛ ਕਰਦੇ ਜਾਂ ਹਰੀ।
ਹਟ ਜਾ।
ਹਟ ਜਾ ਪਰ ਲਵੇੜੂ।
ਬਸ ਬਸ, ਸਹੀ ਹੈ, ਸਹੀ ਹੈ, ਓਕੇ ਦੀ ਰਿਪੋਰਟ ਆ।
ਨਾ ਹੀ ਹਟਦਾ, ਬਲੈਕ ਪੈਂਥਰ ਬਣਾਊਗਾ।
ਪੂਛ ਵੀ ਬਈ ਸਾਰੀ ਕਾਲੀ ਕਰਨ ਲੱਗੇ ਆ ਇਹਦੀ, ਇਹਦੇ ਬਲੈਕ ਹੀ ਲੱਗੂ ਸਾਰਾ। ਅੱਗੇ ਕੰਡ ਤੇ ਵੀ ਹਨਾ, ਗਲ ਤੇ ਲਾਤਾ ਬਲੈਕ ਤੇ ਪਿੱਛੇ ਪੂਛ ਤੇ।
ਚੀਨੇ ਨੂੰ ਪਾਉਣੇ ਬਦਾਮ ਓਏ?
ਚੀਨੇ ਨੂੰ ਪਾਵਾਂਗੇ। ਖਿੱਚ ਗਿਆ ਪਾਣੀ, ਦੇਖੀ ਮੜੇ।
ਆਈ 20 ਮਿੰਟ ਦਾ ਨਹੀਂ।
7 ਵਜੇ ਚ 20 ਮਿੰਟ ਰਹਿ ਗਏ। ਤਾਂ ਮਿੱਤਰੋ, ਟਾਈਮ ਹੋ ਗਿਆ ਦੇਖੋ 6:40 ਦਾ ਤੇ ਬੱਚੇ ਉੱਡੀ ਜਾਂਦੇ ਨੇ। ਆ ਆਉਂਦੇ ਬਈ, ਹਜੇ ਤੱਕ ਉੱਡੀ ਜਾਂਦੇ ਨੇ ਤੇ ਦੇਖਦੇ ਆ ਕਿੰਨੇ ਵਜੇ ਬਹਿੰਦੇ ਨੇ ਬਈ। ਪੰਜੇ ਫਿਰਦੇ ਨੇ ਬਈ, ਆ ਫਿਰਦੇ ਆ ਪੰਜੇ। ਤਾਂ ਵੀ ਦੇਖਦੇ ਆ, ਉਮੀਦ ਤਾਂ ਹੈਗੀ ਆ ਬਈ ਲਾਈਟਾਂ ਲੱਗਣ ਤੱਕ ਉੱਡਣਗੇ। ਬਾਕੀ ਦੇਖਦੇ ਆ ਪਹਿਲਾਂ ਬਹਿੰਦੇ ਆ ਕਿ ਲਾਈਟਾਂ ਲੱਗਣ ਤੇ ਬਹਿੰਦੇ ਹੈਗੇ, ਉਹ ਦੇਖਣਾ ਬਾਕੀ ਆ ਹਲੇ। ਬਹੁਤ ਵਧੀਆ ਉੱਡੀ ਜਾਂਦੇ ਨੇ ਬਈ ਅੱਜ ਤਾਂ।
ਬਾਈ ਦੇਖੋ, ਪਹਿਲਾਂ ਪਹਿਲਾਂ ਬਹਿੰਦਾ।
2 ਤੇ 3, 5, 6, 7, 8, 8 ਤੇ ਹੋ ਗਿਆ ਤੇ 2 ਰਹਿ ਗਏ ਬਈ। ਆ ਗਿਆ ਬਈ ਗੋਲੀ ਵਾਲਾ ਛੋਟਾ ਬੱਚਾ।
ਦੇਖ ਲੈ ਰਮਣ।
ਇਹਦੇ ਕਰਾਂਗੇ ਅੱਧਾ ਪੱਲਾ ਲਾਲ।
ਕੀ ਤਿੰਨ ਵਾਸੇ?
ਆਪਾਂ ਕੱਲੇ ਕੱਲੇ।
ਦੇਖੋ।
ਫੇਰ
ਮੈਂ ਤਾਂ ਅੱਧੀ ਮੈਂ ਤਾਂ ਕੁੜੀ ਜਦੋਂ ਸੁੱਤਾ ਉੱਠ ਗਿਆ ਜਦੋਂ ਤੁਸੀਂ ਮਲੱਕੀ ਬੈਠੇ ਸੀਗੇ।
ਤੂੰ ਮਲੱਕਿਆ ਕੇ
ਹਾਂ, ਤੇਰੇ ਤਾਂ ਬਹਿ ਗਏ ਸੀ,
ਤੂੰ
ਦੇਖੋ ਬਈ,
ਤੇਰੇ ਤਾਂ ਬਹਿ
ਕੀ ਮਲੱਕਿਆ ਕੇ? ਮੇਰਾ ਤਾਂ ਗੋਲੀ ਬਹਿ ਗਈ ਸੀ, ਆ ਤਾਂ ਗੋਪੀ ਨੇ ਮਲੱਕ ਕੇ ਦਿੱਤੀ ਜਿਹੜੀ ਫਿਰਦੀ ਐ।
ਕਬੂਤਰੀ। ਚੱਲ ਠੀਕ ਹੈ, ਇਹਦੀ ਹੈ ਨਹੀਂ ਕਰ ਦੇ ਵੀ, ਠੀਕ ਹੈ।
ਹੈਗੀ ਆ।
ਹਾਂ ਲੈ
ਮੇਰੀ ਤਾਂ ਗੋਲੀ ਮਲੱਕੀ ਸੀ, ਉਹ ਬਹਿ ਗਈ ਸੀ, ਆ ਤਾਂ ਗੋਪੀ ਨੇ ਮਲੱਕ ਕੇ ਦਿੱਤੀ ਐ।
ਆ ਦੋਨੇ ਇਹਨਾਂ ਨੂੰ ਮੈਂ ਸੱਤੂ ਨੂੰ ਮੈਂ ਮਲੱਕ ਦਿੱਤਾ ਹੈ।
ਫੇਰ
ਦੇਖੋ ਬਈ, ਆ ਹੋ ਗਿਆ ਇੱਧਰ ਹਰੀ ਫੱਟੀ ਵੱਜ ਗਈ ਬਈ।
ਉਹ ਖੜ ਜਾ,
ਪਿੱਛੇ ਖੜ ਜਾ ਯਾਰ, ਨਾਲੇ ਜਿੱਦੇ
ਪੱਟੀ ਅੱਗੇ ਖਿੱਚੀ ਪਾਉਣੀ ਆ, ਫੱਟੀ ਅੱਗੇ ਨੂੰ ਖਿੱਚੀ।
ਉਹ ਖੜ ਜਾ, ਉਹ ਦਬਾਲਾ ਵੀ ਨਾ ਦੱਬ ਜਾਨ ਕੱਢੇਗਾ ਦੀ ਔਖਾ ਤਾਂ
ਉਹ ਖੜ ਜਾ ਭਰਾਵਾ, ਜਿੱਦੇ ਕੱਢੇ ਨਾ।
ਔਖਾ ਹੋਈ ਜਾਂਦਾ ਵਿਚਾਰਾ।
ਓਏ ਔਖਾ ਕਾਹਨੂੰ?
ਬਸ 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 ਬਈ ਰਮਾਨੀ
ਉਧਰ ਫੱਟੇ ਨਹੀਂ, ਮੈਂ ਕਿਹਾ ਬਾਗਲ ਪਾਪ ਅੱਧਾ ਪੱਲਾ ਹੋ ਜੂ ਯਾਰ।
ਨਾ ਨਾ,
ਫੰਕ ਤਾਂ ਛੱਡ ਦਿਆ ਚੋਰਿਆ।
ਉਹ ਚ ਛੱਡੂਗਾ, ਇੱਧਰ ਕਰ, ਉਹ ਚੋਰਿਆ ਛੱਡੂਗਾ, ਮੂੰਹ ਟੱਡਾ ਲੱਗ ਰਿਹਾ।
ਸੋ ਸੱਤਿਆ ਪਿੱਛੇ ਚਿੱਟਾ ਰਹਿ ਜੂ, ਸੋਹਣਾ ਲੱਗੂਗਾ।
ਕੰਦੇ ਆ ਯਾਰ, ਘੈਂਟ ਲੱਗੂ ਬਈ ਇਹਦੇ ਰੰਗ ਬਹੁਤ।
ਨਾ ਨਾ, ਕੋਈ ਗੱਲ ਨੀ, ਅੱਧਾ ਪੱਲਾ ਹੋ ਜੂ
ਨਾ ਨਾ
ਬਸ।
ਇਹ ਤਾਂ ਬਾਗਲੀ ਹੋ ਗਿਆ, ਪਰ ਦੇ ਫੱਟੀ ਕਾ ਦੀ ਹੈ।
ਲੈ ਯਾਰ ਕਰਤਾ ਨਾ ਜਲੂਸ ਯਾਰ, ਮੇਰੇ 2 ਮਿੰਟ ਉਧਰ ਗਏ।
ਕਾਹਦੇ ਵਿੱਚ ਜਲੂਸ ਕੱਢਿਆ?
ਟਾਈਮ ਦਿਖਾਓ ਵੀ, ਟਾਈਮ
ਟਾਈਮ ਰੇ ਟਾਈਮ ਦਿਖਾਓ ਬਈ।
6:48 ਹੋ ਗਏ ਬਈ। ਤੇ ਉਹ ਪੰਜੇ ਫਿਰਦੇ ਨੇ ਤੇ ਆਹ ਬਈ ਗੇਮ 'ਚ ਹੈ ਨਹੀਂ, ਇਹ ਕੱਟਿਆ ਹੋਇਆ। ਆਹ ਪੰਜੇ ਗੇਮ 'ਚ ਨੇ, 7 ਵਜਣ ਵਾਲੇ ਆ। ਆ ਗਿਆ ਬਈ ਆਪਣਾ ਲਾਸਟ ਬੱਚਾ। ਕਿਹੜਾ ਦੇਖੋ ਇਹਦੇ ਰੰਗ?
ਇਹਦੇ ਤਾਂ ਬਈ ਕਾਲਾ ਦੇਖੋ, ਕਾਲਾ ਦੱਸ ਹੋਰ ਕੋਈ ਰੰਗ ਨਹੀਂ।
ਕਾਲਾ, ਕਾਲਾ ਚੱਕ ਦੋ ਫਿਰ। ਜਮਾ ਕਾਲਾ ਕਾਂ ਲੱਗੇ ਯਾਰ ਉੱਡਦਾ।
ਇੱਕ ਪੱਲਾ ਕਰ ਦੇ, ਇੱਕ ਪੱਲਾ ਸਾਰਾ
ਇਹਦੇ ਕਾਲੇ ਟੂਸੇ ਕਰ ਦੇ।
ਮੈਂ ਕਹਣਾ ਸਾਰਾ ਹੀ ਪੱਲਾ ਕਾਲਾ ਕਰ
ਕਾਲਾ ਕਰ ਦੇ।
ਨਹੀਂ ਪੱਲਾ ਨਹੀਂ, ਕੱਲ ਟੂਸੇ ਕਰਦੇ, ਬਹੁਤ ਘੈਂਟ ਦਿਖਦੇ ਨੇ ਬਾਬੇ ਇੱਕ ਰੱਤੇ ਦੇ।
ਦੋ। ਨਹੀਂ, ਜੇ ਸਾਰਾ ਪੱਲਾ ਹੀ ਕਾਲਾ ਕਰ ਦਈਏ,
ਪੱਲਾ ਕਰ, ਮੇਰੀ ਗੱਲ ਸੁਣ, ਇਹਨਾਂ ਦੇ ਕਰ ਦੋ ਯਾਰ,
ਇੱਕ ਪੱਲਾ ਕਾਲਾ ਕਰ ਦੇ।
ਇੱਕ ਪੱਲਾ ਕਾਲਾ ਕਰ ਦਈਏ, ਦੂਰੋਂ ਹੀ ਚਮਕੂਗਾ।
ਲੈ ਲੋੜ ਨਹੀਂ ਲੈ ਜੂ। ਇੱਕ ਲਾਲ ਕਰ ਤੇ ਕਾਲਾ ਪੱਲਾ ਕਰ।
ਨਾ ਨਾ, ਲਾਲ ਨਹੀਂ ਚਮਕਣਾ।
ਕਾਲਾ ਕਰ ਦੋ ਯਾਰ, ਕਾਂ ਲੱਗੇ ਯਾਰ, ਬਸ ਵੀ ਪਤਾ ਲੱਗੇ ਵੀ ਕਾਲਾ ਕਬੂਤਰ ਫਿਰਦਾਗਾ, ਕਾਂ ਫਿਰਦਾ।
ਪੈਂਦੀ ਯਾਰ।
ਆ ਚੱਕਤਾ ਬਈ ਗੋਲੀ ਵਾਲੇ ਲਾਸਟ ਬੱਚੇ ਦੇ ਕਾਲਾ ਰੰਗ। ਤੇ ਮੈਂ ਤਾਂ ਹਜੇ ਫੋਨ ਜੇਬ ਚੋਂ ਕੱਢਦਾ ਹੀ ਰਹਿ ਗਿਆ।
ਇਹਦੀ ਕਰਾਂਗੇ ਭੈਣ।
ਇਹਦੇ ਕਰਾਂਗੇ ਬਈ ਸਾਰਾ ਪੱਲਾ ਕਾਲਾ, ਇਹਨੂੰ ਬਣਾਵਾਂਗੇ ਕਾਂ।
ਖੜ ਜਾ,
ਅਸੀਂ ਦੂਜੇ ਪਾਸੇ ਕਰ ਦਈਏ, ਜੇ ਇੰਨਾ ਛੱਡ ਦਈਏ ਟੂਸਾ,
ਬਾਗਲਾਂ ਹੀ ਘੱਟ ਘੱਟ। ਨਾ ਨਾ, ਸੋਹਣਾ ਲੱਗੂ
ਪਿਛਲੇ ਤਿੰਨ ਟੂਸੇ ਛੱਡ ਦਿੰਨੇ, ਤਿੰਨ ਫੰਗੇ ਛੱਡ ਦਿੰਨੇ ਲਾਸਟ ਦੇ।
ਫੇਰ ਫਾਇਦਾ।
ਉਹ ਸੋਹਣਾ ਬਹੁਤ ਲੱਗੂ ਇੱਕ ਪੱਲਾ ਕਾਲਾ।
ਇਹਦਾ ਤੈਨੂੰ ਉਹੀ ਲੱਗਦਾ ਹੈ, ਇਹਦਾ ਜੇ
ਬਈ ਇੱਕ ਪੱਲਾ ਰੱਖਾਂਗੇ ਫਿਰ ਹਨਾ,
ਇੱਕ ਪੱਲੀ ਕਰਾਂਗੇ।
ਹਾਂ, ਇੱਕ ਪੱਲਾ
ਕਰਾਂਗੇ ਦੇਖੀ।
ਬਸ ਠੀਕ ਹੈ, ਇੱਕ ਕਰਾਂਗੇ।
ਓਏ ਕਾਣੂ,
ਆ ਹੋ ਗਿਆ ਬਈ ਇਹਦਾ ਸਾਰਾ ਪੱਲਾ ਕਾਲਾ, ਤੇ ਇਹਦਾ ਇੱਕ ਪੱਲੀ ਕਾਲਾ ਰੱਖਾਂਗੇ ਬਈ, ਦੂਜਾ ਰੱਖਾਂਗੇ ਨੈਚੁਰਲ ਹਨਾ, ਜਿਵੇਂ ਦਾ ਹੈਗਾ ਉਵੇਂ ਦਾ। ਲਾਸਟ ਕਬੂਤਰ ਦੇ ਬਈ ਰੰਗ ਲੱਗ ਗਿਆ ਤੇ ਹੁਣ ਤੁਹਾਨੂੰ ਦਿਖਾਵਾਂਗੇ ਬੱਚੇ, ਪਰ ਉਸ ਤੋਂ ਪਹਿਲਾਂ ਬਈ ਟਾਂਗੀਆਂ ਲੱਗ ਗਈਆਂ, ਲਾਈਟਾਂ ਲੱਗ ਗਈਆਂ। ਹੁਣ ਬੱਚਿਆਂ ਨੂੰ ਉਤਾਰਦੇ ਆ ਤੇ ਬੱਚੇ ਬਈ ਪੰਜੇ ਉੱਡਦੇ ਫਿਰਦੇ ਨੇ, ਗਰਾਰੀ ਪੂਰੀ ਫਸ ਰਹੀ ਹੈਗੀ, ਪੰਜੇ ਦੇ ਪੰਜੇ ਬੱਚੇ ਫਿਰਦੇ ਨੇ। ਤੇ ਇੱਕ ਹੋਰ ਇੰਟਰਸਟਿੰਗ ਗੱਲ, ਇਹਨਾਂ ਸਾਰਿਆਂ ਨੇ ਆਪਦੇ ਆਪਦੇ ਬੱਚੇ ਮੱਲ ਰੱਖੇ ਨੇ ਵੀ ਮੇਰਾ ਆਹ, ਮੇਰਾ ਆਹ ਹੈਗਾ ਹਨਾ, ਤਾਂ ਬਈ ਕਿਸੇ ਦਾ ਨਹੀਂ ਬੈਠਾ ਹਲੇ ਤੱਕ, ਵਧੀਆ ਫਿਰਦੇ ਆ ਸਾਰਿਆਂ ਦੇ। ਤੇ ਆਹ ਛਾਤਰੀਆਂ ਹੁਣ ਲਾਈਆਂ ਨੇ, ਇੱਧਰ ਕਬੂਤਰ ਬੰਨੀ ਜਾਂਦੇ ਨੇ ਬਈ, ਹੁਣ ਤਾਰਨਗੇ। ਟਾਂਗੀਆਂ ਲੱਗ ਗਈਆਂ, ਬੰਨ ਲਓ ਬਈ, ਤਾਰ ਲਓ ਹੁਣ ਤਾਂ ਆਪਦੇ ਆਪਦੇ। ਆ ਫਿਰਦੇ ਆ ਬਈ, ਦੇਖਾਂਗੇ ਬਈ ਕਿਹੜੇ ਦਾ ਜਿੱਤ ਹੈਗਾ। ਇੱਥੇ ਹੀ ਆਂਗੇ, ਬਾਜੀ ਨਿਬੇੜ ਕੇ ਚੱਲਾਂਗੇ। ਇਹਨੂੰ ਜਾਲ 'ਚ ਛੱਡਣ ਲੱਗਿਆ ਬਈ, ਰੰਗ ਹੋ ਗਿਆ ਇਹਦਾ ਪੂਰਾ। ਚੱਲ ਵੀ ਅੰਦਰ।
ਕਮਾਂਡਲੀ ਵੜੋ ਹੁਣ ਕਿੱਥੇ
ਦੇਖ ਲੈ ਯਾਰ।
ਆ ਛੱਡ ਗਏ ਬਈ ਮੁੰਡੇ ਛਾਤਰੀਆਂ ਲੈ ਕੇ, ਭੜਕਾਉਣ ਲੱਗ ਗਏ ਟਾਂਗੀਆਂ, ਤਾਰੀ ਜਾਂਦੇ ਨੇ ਆਪਦੇ ਬੱਚਿਆਂ ਨੂੰ। ਲਾਈਟ ਵੀ ਲੱਗ ਰਹੀ ਆ, ਦੇਖਾਂਗੇ ਬਈ ਕਿਹੜੇ ਦਾ ਪਹਿਲਾ ਬਹਿੰਦਾ ਤੇ ਕਿਹੜੇ ਦਾ ਆਖਰੀ।
ਮੈਂ ਕਹਿੰਦਾ ਵੀ ਮੇਰਾ ਪਹਿਲਾਂ ਬਹਿ ਜੇ ਮੁੰਡੇ, ਨੀਂਦ ਨਹੀਂ ਆਉਣੀ ਰਾਤ ਨੂੰ।
ਦੇਖੋ ਬਈ ਪੂਰਾ ਜ਼ੋਰ ਲੱਗ ਰਿਹਾ ਹੈਗਾ।
ਹੈ
ਪੂਰਾ ਐਨ ਫਸ ਰਿਹਾ ਕੰਮ, ਫਸਵਾਂ ਮੁਕਾਬਲਾ ਹੋ ਰਿਹਾ। ਕਹਿੰਦੇ ਵੀ ਮੁੰਡੇ ਉਹ ਪਿੰਡ ਰਾਪੁਰ ਤੋਂ
ਬੱਚੇ ਹੀ ਨੇ ਜਿਹੜੇ ਉੱਡੀ ਜਾਂਦੇ ਕਹਿੰਦੇ ਚੀਕਦੇ।
ਚੀਕਦੇ ਬੱਚੇ ਆ ਬਈ ਕਹਿੰਦੇ।
ਆਇਆ ਆਇਆ ਜੱਸੀ, ਆਇਆ ਜੱਸੀ, ਜੱਸੀ ਆ ਗਿਆ।
ਆ ਜਾ ਆ ਜਾ ਆ ਜਾ ਆ ਜਾ ਆ ਜਾ ਯਾਰ, ਇਹਨਾਂ ਸ਼ਾਂਤੀ ਦੇ ਤੂੰ, ਆ ਜਾ ਭਰਾ ਬਣ ਕੇ, ਆ ਜਾ ਆ ਜਾ ਭਾਈ ਬਣ ਕੇ ਨਾ ਖੁਸ਼ ਹੋ ਜਾਣਾ ਸਾਡੇ ਮੁੰਡੇ ਅੱਜ ਯਾਰ।
ਕੋਈ ਪਤਾ ਨਹੀਂ ਇਹ ਤੇ ਮੈਂ ਕਹਾਂ ਹੋਰ ਵੀ ਲਾ ਕੋਈ ਜੂੜ ਮਾਰ ਕੇ ਬੈਠਣਗੇ।
ਆ ਜਾ ਤੂੰ ਯਾਰ,
ਏ ਏ ਏ ਏ ਚੱਕ ਬਈ, ਆ ਦੋਨੇ ਇਕੱਠੇ ਟਾਈਮ ਤੇ ਬੈਠੇ ਨੇ ਬਈ, ਇੱਕੋ ਜਿਹੇ ਟਾਈਮ ਤੇ ਬੈਠੇ ਨੇ ਬਈ, ਦੋਨਾਂ ਨੇ ਇਕੱਠੇ ਪੈਰ ਲਾਏ ਨੇ।
ਖੁਸ਼ ਹੋ ਗਏ? ਉਹ ਮੈਂ ਕਹਿ ਕੇ ਬਿਠਾਈ ਨੂੰ ਬਹਿ ਜਾ ਬਾਈ ਬਣ ਕੇ ਯਾਰ।
ਜਿੱਤੂ ਦਾ ਕੱਲੀ ਕਮਾਂਡਰ ਲਈ।
ਆ ਰਹਿ ਗਏ ਬਈ ਤਿੰਨ, ਦੋ ਬਹਿ ਗਏ। ਮਿੱਤਰੋ ਟਾਈਮ ਹੋ ਗਿਆ 7:12 ਦਾ ਬਈ, ਹੁਣ ਬੈਠੇ ਨੇ ਬੱਚੇ ਆ ਕੇ, ਸਾਰੇ ਬੱਚੇ ਬਹਿ ਗਏ ਤੇ ਦੋ ਬੱਚੇ 2 ਮਿੰਟ ਪਹਿਲਾਂ ਬਹਿ ਗਏ, ਬਾਕੀ ਤਿੰਨ ਬਹਿ ਗਏ ਹੁਣ। ਉਹ ਜਿਹੜੀ ਗੋਪੀ ਨੇ ਛਾਤਰੀ ਫੜ ਰੱਖੀ ਆ ਉਹ ਤੇ ਆ ਕੇ ਬੈਠੇ ਨੇ। ਬਹੁਤ ਸੋਹਣਾ ਉੱਡੇ ਨੇ ਬੱਚੇ ਬਈ 7:12 ਤੱਕ। ਇਹ ਫਰੈਂਡਲੀ ਬਾਜੀ ਸੀ ਆ ਚਾਰਾਂ ਚ ਹਨਾ, ਇਹਨਾਂ ਚਾਰਾਂ ਨੇ ਇੱਕ ਇੱਕ ਕਬੂਤਰ ਮੱਲਿਆ ਹੋਇਆ ਸੀ ਤੇ ਬਹੁਤ ਵਧੀਆ ਰਹੀ ਫਰੈਂਡਲੀ ਬਾਜੀ, ਬਹੁਤ ਵਧੀਆ ਉੱਡੇ ਬਈ ਬੱਚੇ, 7:12 ਤੱਕ ਉੱਡੇ ਨੇ, ਬਹੁਤ ਸੋਹਣਾ। ਪੰਜੇ ਬਈ ਜਿੱਤ ਕੇ ਉੱਡੇ ਨੇ ਤੇ ਪੰਜੇ ਜਿੱਤ ਕੇ ਉੱਡੇ ਨੇ ਤੇ ਬੈਠੇ ਵੀ ਪੰਜੇ ਇਕੱਠੇ ਨੇ। ਹੁਣ ਵਾੜਦੇ ਆਂ ਬਈ ਖੁੱਡੇ 'ਚ ਬੱਚਿਆਂ ਨੂੰ ਸਾਰਿਆਂ ਨੂੰ, ਸਾਰੇ ਬਹਿ ਗਏ। ਤੇ ਬਈ ਕਮੈਂਟ ਕਰਕੇ ਜਰੂਰ ਦੱਸਿਓ ਬਈ ਕਿਵੇਂ ਲੱਗੀਆਂ ਬੱਚਿਆਂ ਦੀਆਂ ਡਾਈਆਂ 7-12 ਤੱਕ। ਬਹੁਤ ਸੋਹਣਾ ਉੱਡੇ ਨੇ ਬਈ ਸਾਰੇ ਦੇ ਸਾਰੇ, ਬਹੁਤ ਵਧੀਆ ਉੱਡੇ ਨੇ। ਬਾਕੀ ਬਈ ਤੁਸੀਂ ਸਾਰੇ ਜਾਣਿਆਂ ਨੇ ਕਮੈਂਟ ਕਰਕੇ ਜਰੂਰ ਦੱਸਣਾ ਕਿਵੇਂ ਲੱਗੇ ਆਪਣੇ ਬੱਚਿਆਂ ਦੇ ਰੰਗ ਤੇ ਨਾਲੇ ਕਿਵੇਂ ਲੱਗੀ ਫਰੈਂਡਲੀ ਬਾਜੀ। ਲਓ ਬਈ ਕਬੂਤਰ ਪਾਉਣ ਲੱਗ ਗਏ ਆਪਾਂ ਜਾਲ 'ਚ ਤੇ ਬਈ ਹਨੇਰਾ ਹੋ ਗਿਆ ਹਨਾ, ਕਬੂਤਰਾਂ ਦਾ ਰੰਗ ਤਾਂ ਗਿਆ ਸੁੱਕ, ਪਰ ਬਈ ਹੁਣ ਹਨਾ ਸ਼ੌਂਕ ਕਰਾਉਣ ਦਾ ਟਾਈਮ ਨਹੀਂ ਹੈਗਾ ਕਿਉਂਕਿ ਕੁਝ ਦਿਖਣਾ ਹੀ ਨਹੀਂ ਹੈਗਾ, ਹਨੇਰਾ ਹੋ ਰਿਹਾ ਹੈਗਾ, ਲਾਈਟਾਂ ਲੱਗ ਰਹੀਆਂ ਨੇ। ਤਾਂ ਬਈ ਤੁਹਾਨੂੰ ਰੰਗ ਦਾ ਸ਼ੌਂਕ ਕਰਾਵਾਂਗੇ ਆਪਾਂ ਸਵੇਰੇ ਕੱਲ ਨੂੰ।